ਮਸ਼ਹੂਰ ਪੰਜਾਬੀ ਆਰਟਿਸਟ Jaswinder Bhalla, ਜੋ ਕਿ ਪੰਜਾਬੀ ਫਿਲਮਾਂ ਦੇ ਵਿੱਚ ਇੱਕ ਵੱਖਰੀ ਪਛਾਣ ਰੱਖਦੇ ਸੀ, ਪੰਜਾਬੀ ਕਾਮੇਡੀ ਦੇ ਵਿੱਚ ਜਿਨ੍ਹਾਂ ਦਾ ਨਾਮ ਬਹੁਤ ਜ਼ਿਆਦਾ ਮਸ਼ਹੂਰ ਸੀਗਾ, ਬਹੁਤ ਦੁੱਖ ਦੇ ਸ਼ਬਦਾਂ ਨਾਲ ਕਹਿਣਾ ਪੈ ਰਿਹਾ ਕਿ ਉਹ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਜਦੋਂ ਹੀ
ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ Jaswinder Bhalla ਜੀ ਦਾ ਦੇਹਾਂਤ ਹੋ ਚੁੱਕਿਆ ਗਾ, ਤਾਂ ਫਿਲਮ ਇੰਡਸਟਰੀ ਦੇ ਵਿੱਚ, ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਛਾ ਗਈ।
ਪੈਂਹਠ
ਸਾਲ ਦੀ ਉਮਰ ਪੂਰੀ ਕਰਕੇ Jaswinder Bhalla ਜੀ ਇਸ ਦੁਨੀਆ ਤੋਂ ਅਲਵਿਦਾ ਕਹਿ ਚੁੱਕੇ ਨੇ, ਕਿਉਂਕਿ ਉਹ ਕਾਫੀ ਲੰਮੇ ਟਾਈਮ ਤੋਂ ਬਿਮਾਰ ਚੱਲ ਰਹੇ ਸੀਗੇ।
ਪਹਿਲਾਂ ਤਾਂ
ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਅਸੀਂ ਵੀ ਇਹੀ ਕਹਿੰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ Jaswinder Bhalla ਜੀ ਨੂੰ ਵਾਸ ਦਿਓ।
ਨਿਵਾਸ
ਤੇ Jaswinder Bhalla ਜੀ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀਆਂ ਫਿਲਮਾਂ ਤੇ ਸ਼ੋਅ ਕੀਤੇ, ਜਿਨ੍ਹਾਂ ਨੂੰ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਹਾਸਾ ਬਹੁਤ ਜ਼ਿਆਦਾ ਮਖੌਲ ਵਾਲੀਆਂ ਫਿਲਮਾਂ ਕਰਦੇ ਸੀ, ਪਰ ਅੱਜ ਉਹ ਇਨਸਾਨ ਜੋ ਸਾਰਿਆਂ ਦੀ ਹਾਸੀ ਕਢਾਉਂਦਾ ਸੀਗਾ, ਪਰ ਉਹ ਆਪਣੇ ਦੇ ਵਿੱਚ ਨਹੀਂ ਰਿਹਾ। ਇਹ ਬਹੁਤ ਦੁੱਖ ਦੀ ਗੱਲ ਹੈਗੀ, ਪਰ ਇੱਕ ਦਿਨ ਜਾਣਾ ਜ਼ਰੂਰ ਹੁੰਦਾ, ਸਭ ਨੇ ਆਪਣੀ ਵਾਰੀ ਜਾਣਾ ਹੁੰਦਾ, ਕੋਈ ਕਿਸੇ ਦੀ ਮੌਤ ਨਹੀਂ ਮਰਦਾ।
ਪਰ ਜਸਵਿੰਦਰ।
Jaswinder Bhalla ਜੀ ਦੀਆਂ ਯਾਦਾਂ ਤੇ ਉਹਨਾਂ ਦੀਆਂ ਫਿਲਮਾਂ ਆਪਣੇ ਵਿੱਚ ਉਹ ਛੱਡ ਚੁੱਕੇ ਨੇਗੇ, ਕਿਉਂਕਿ ਉਹਨਾਂ ਦੀਆਂ ਯਾਦਾਂ ਨੂੰ ਦੇਖ ਕੇ, ਫਿਲਮਾਂ ਨੂੰ ਦੇਖ ਕੇ ਆਪਾਂ ਉਹਨਾਂ ਨੂੰ ਯਾਦ ਜ਼ਰੂਰ ਕਰਾਂਗੇ। ਤੇ ਸਾਡੀ ਵੀ ਇਹੀ ਰਿਕੁਐਸਟ ਆ ਕਿ ਸਾਰੇ ਜਾਣੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਵਾਹਿਗੁਰੂ ਅੱਗੇ ਜਾਪ ਜ਼ਰੂਰ ਕਰਿਓ ਕਿ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।